ਫਾਜ਼ਿਲਕਾ ਪੁਲਿਸ ਵੱਲੋਂ ਅਬੋਹਰ ਸ਼ਹਿਰ ਦੀ ਸੁਰੱਖਿਆ ਕੀਤੀ ਗਈ ਹੋਰ ਮਜ਼ਬੂਤ। ਅਬੋਹਰ ਸ਼ਹਿਰ ਵਿੱਚ ਕੀਤੇ ਗਏ ਹੋਰ ਪੀਸੀਆਰ ਮੋਟਰਸਾਈਕਲ ਤਾਇਨਾਤ। ਡੀਜੀਪੀ ਗੌਰਵ ਯਾਦਵ ਦੀਆਂ ਹਦਾਇਤਾਂ ਅਤੇ ਐਸਐਸਪੀ ਵਰਿੰਦਰ ਸਿੰਘ ਬਰਾੜ ਦੀ ਅਗਵਾਈ ਹੇਠ ਫਾਜ਼ਿਲਕਾ ਪੁਲਿਸ ਵੱਲੋਂ ਜ਼ਿਲ੍ਹੇ ਵਿੱਚ ਕਾਨੂੰਨ ਵਿਵਸਥਾ ਨੂੰ ਹੋਰ ਮਜ਼ਬੂਤ ਬਣਾਉਣ ਲਈ ਵਿਸ਼ੇਸ਼ ਕਦਮ ਚੁੱਕੇ ਜਾ ਰਹੇ ਹਨ। ਫਾਜ਼ਿਲਕਾ ਪੁਲਿਸ ਵੱਲੋਂ ਅਬੋਹਰ ਸ਼ਹਿਰ ਵਿੱਚ ਨਿਗਰਾਨੀ ਯਕੀਨੀ ਬਣਾਉਣ ਲਈ ਦਿਨ ਸਮੇਂ 8 ਅਤੇ ਰਾਤ ਸਮੇਂ 6 ਪੀਸੀਆਰ ਮੋਟਰਸਾਈਕਲ ਤਾਇਨਾਤ ਕੀਤੇ ਗਏ।
ਅਬੋਹਰ ਸ਼ਹਿਰ ਦੇ ਵਿੱਚ ਅੱਜ ਤੋਂ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਵਰਿੰਦਰ ਸਿੰਘ ਬਰਾੜ, ਪੀਪੀਐਸ ਪੁਲਿਸ ਕਪਤਾਨ ਫਾਜ਼ਿਲਕਾ, ਉਹਨਾਂ ਵੱਲੋਂ ਜਿਹੜੀ ਵਿਸ਼ੇਸ਼ ਮੁਹਿੰਮ ਚਲਾ ਕੇ ਅਸੀਂ ਅਬੋਹਰ ਸ਼ਹਿਰ ਦੇ ਵਿੱਚ ਜਿਹੜੇ ਅਸੀਂ ਪੀਸੀਆਰ ਵਹੀਕਲਸ ਜਿਹੜੇ ਹੈਗੇ ਆ ਨਵੇਂ ਇੰਟਰੋਡਿਊਸ ਕਰ ਰਹੇ ਹਾਂ, ਜਿਸ ਤਕਰੀਬਨ 8 ਤੋਂ 10 ਸਾਡੇ ਮੋਟਰਸਾਈਕਲ ਜਿਹੜੇ ਆ ਹਰ ਟਾਈਮ ਜਿਹੜੇ ਆ ਅਬੋਹਰ ਸ਼ਹਿਰ ਦੇ ਵਿੱਚ ਪੀਸੀਆਰ ਇਹਨਾਂ ਨੂੰ ਬੀਟ ਵਾਈਜ਼ ਜਿਹੜਾ ਹੈਗਾ ਅਸੀਂ ਇਹਨਾਂ ਨੂੰ ਵੰਡ ਕੇ ਏਰੀਆ ਦਿੱਤਾ ਤੇ ਇੱਥੇ ਹਮੇਸ਼ਾ ਤੈਨਾਤ ਰਹਿਣਗੇ। ਜਿਸ ਤੇ ਅਸੀਂ ਵੀ ਹੈਗਾ ਇਸ ਦਾ ਸਾਡਾ ਮੇਨ ਪਰਪਸ ਹੈ ਵੀ ਅਬੋਹਰ ਸ਼ਹਿਰ ਦੇ ਜਿਹੜੇ ਲਾਅ ਐਂਡ ਆਰਡਰ ਨੂੰ ਇਹਨਾਂ ਨੂੰ ਤੇ ਸਨੈਚਿੰਗ ਦੀਆਂ ਜਾਂ ਕਿਸੇ ਤਰ੍ਹਾਂ ਦੀ ਵਾਰਦਾਤ ਤੇ ਜਿਹੜਾ ਪੁਲਿਸ ਦਾ ਰਿਸਪੌਂਸ ਟਾਈਮ ਹੈ ਉਹ ਅਸੀਂ ਘੱਟ ਤੋਂ ਘੱਟ ਜਿਹੜਾ ਹੈਗਾ ਕਾਇਮ ਰੱਖੀਏ।